ਸਰ, ਅੱਜ ਦੀ ਪ੍ਰੈਸ ਕਾਨਫਰੰਸ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ?
ਇੱਕ ਮਿੰਟ ਭਾਜੀ, ਇੱਕ ਮਿੰਟ।
ਚਲੇ ਗਏ ਫਿਰ ਇਹਨੂੰ ਵਾਪਸ।
ਲੈ ਜਾਓ, ਲੈ ਜਾਓ।
ਮਿਤੀ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਰਾਤ ਦੇ ਨੌਂ ਵਜੇ ਨਵਦੀਪ ਕੌਰ, ਰੈਜ਼ੀਡੈਂਟ ਆਫ ਗਲੀ ਨੰਬਰ ਚਾਰ, ਕੱਚਾ ਮਲਿਕ ਰੋਡ, ਜਗਰਾਉਂ ਦੇ ਘਰ ਦੇ ਬਾਹਰ ਅਣਪਛਾਤੇ ਵਿਅਕਤੀ ਵੱਲੋਂ ਫਾਇਰਿੰਗ ਹੋਈ ਸੀਗੀ। ਇਸ ਇਨਸੀਡੈਂਟ ਨੂੰ ਜਦੋਂ ਪੁਲਿਸ ਨੂੰ ਦੱਸਿਆ ਗਿਆ ਤਾਂ ਇਨਸੀਡੈਂਟ ਤੋਂ ਬਾਅਦ ਜਿਹੜੀ F I R number ਇੱਕ ਸੌ ਸਤਾਈ ਡੇਟਡ ਬਾਰਾਂ ਛੇ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਛੱਤੀ, ਪੰਜ ਸੌ ਛੇ ਆਰਮਜ਼ ਐਕਟ ਦੇ under police station city Jagraon ਦਰਜ ਕੀਤੀ ਗਈ ਅਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਸੀ ਉਹ ਸਟਾਰਟ ਕੀਤੀ ਗਈ। ਇਨਵੈਸਟੀਗੇਸ਼ਨ ਡੀਐਸਪੀ ਜਗਰਾਉਂ ਤੇ ਡੀਐਸਪੀ ਡੀ ਦੇ ਸੁਪਰਵਿਜ਼ਨ ਅੰਡਰ ਜਿਹੜੇ ਇੰਚਾਰਜ ਸੀਆਈਏ ਅਤੇ ਇੰਚਾਰਜ ਸਾਈਬਰ ਸੈੱਲ, ਇਹਨਾਂ ਸਾਰਿਆਂ ਨੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਅਠਾਰਾਂ ਜੂਨ ਨੂੰ ਇਹਦੇ ਜਿਹੜੇ ਦੋਸ਼ੀ ਹੈਗੇ ਹੈ, ਜਿਹਦਾ ਨਾਮ ਹੈ ਹਰਮਹਿਤਾਬ ਸਿੰਘ, ਰੈਜ਼ੀਡੈਂਟ ਆਫ ਬਲਾਚੌਰ, ਉਹਨੂੰ ਇਸ ਐਫ ਆਈ ਆਰ ਦੇ ਵਿੱਚ ਨੋਮੀਨੇਟ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ। ਦੌਰਾਨੇ ਪੁੱਛਗਿੱਛ ਹਰਮਹਿਤਾਬ ਸਿੰਘ ਨੇ ਦੱਸਿਆ ਹੈ ਕਿ ਉਹਨੂੰ ਇਹ ਕੰਮ ਕਰਨ ਲਈ ਮਨੀ ਬਾਂਟਾ, resident of Garhshankar, now resident of Italy, ਉਹਦੇ ਵੱਲੋਂ ਅਪਰੋਚ ਕੀਤਾ ਗਿਆ ਸੀ ਤੇ ਪੈਸੇ ਦਾ ਲਾਲਚ ਦਿੱਤਾ ਗਿਆ ਸੀ। ਇਸ ਪੈਸੇ ਦੇ ਲਾਲਚ ਕਰਕੇ ਹਰਮਹਿਤਾਬ ਸਿੰਘ ਨੇ ਇਹ ਜਿਹੜਾ ਹੈਗਾ ਇਨਸੀਡੈਂਟ ਕੀਤਾ। ਔਰ ਦੌਰਾਨੇ ਪੁੱਛਗਿੱਛ ਇਹ ਵੀ ਪਤਾ ਲੱਗਿਆ ਹੈ ਕਿ ਜੋ ਮਨੀ ਬਾਂਟਾ ਹੈਗਾ, ਇਹਨੂੰ ਤਰੁਣ ਕੁਮਾਰ ਨਾਂ ਦੇ ਇੱਕ ਵਿਅਕਤੀ, ਜੋ ਕਿ ਦੋਰਾਹੇ ਦਾ ਰਹਿਣ ਵਾਲਾ ਹੈ, ਉਹਨੇ ਇਹ ਇਨਸੀਡੈਂਟ ਕਰਨ ਨੂੰ ਮੋਟੀਵੇਟ ਕੀਤਾ ਸੀ। ਜਿਹੜਾ ਹਰਮਹਿਤਾਬ ਸਿੰਘ ਹੈ, ਉਹਨੂੰ ਪੰਜਾਹ ਹਜ਼ਾਰ, ਸੱਠ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਉਹ ਰਾਸ਼ੀ ਮਿਲਣੀ ਸੀਗੀ, ਜਿਹ 'ਚੋਂ ਪੰਦਰਾਂ ਹਜ਼ਾਰ ਰੁਪਏ ਦੀ ਰਾਸ਼ੀ ਇਹਨੂੰ ਮਿਲ ਚੁੱਕੀ ਹੈਗੀ। ਜੋ ਤਰੁਣ ਕੁਮਾਰ ਹੈ, ਉਹਦੇ ਉੱਤੇ ਇੱਕ F I R number twenty three dated ਵੀਹ ਇੱਕ ਚੌਵੀ ਪੁਲਿਸ ਸਟੇਸ਼ਨ ਸਿਟੀ ਜਗਰਾਉਂ ਦਰਜ ਹੈਗੀ ਹੈ। ਇਹ ਐਫ ਆਈ ਆਰ ਜੋ ਨਵਦੀਪ ਕੌਰ ਦੇ ਸਿਸਟਰ ਹੈ, ਉਹਨਾਂ ਵੱਲੋਂ ਦਰਜ ਕਰਾਈ ਗਈ ਸੀ। ਵਜ੍ਹਾ ਰੰਜਿਸ਼ ਦਾ ਕਾਰਨ ਇਹ ਵੀ ਹੈ ਕਿ ਇਹਦੇ ਨਵਦੀਪ ਕੌਰ ਦੇ ਸਿਸਟਰ ਨੇ ਤਰੁਣ ਕੁਮਾਰ ਦੇ ਉੱਤੇ ਇੱਕ ਐਫ ਆਈ ਆਰ ਕੀਤੀ ਸੀ।
ਸਰ, ਜਿਹੜਾ ਵੈਪਨ ਮਿਲਿਆ ਜੀ ਇਸ ਨੂੰ?
ਇਹਦੇ ਬਾਰੇ ਅਜੇ ਪੁੱਛਗਿੱਛ ਜਾਰੀ ਹੈਗੀ ਜੀ, ਵੈਸੇ ਇਲੀਗਲ ਵੈਪਨ ਹੈ।
ਇਹ ਫੋਟੋਆਂ ਦਾ ਕੀ ਮਸਲਾ ਜੀ ਇਹ ਮਸਲੇ ਦੇ ਵਿੱਚ?
ਇਹ ਫੋਟੋਆਂ ਦਾ ਤੁਹਾਨੂੰ ਦੱਸਿਆ ਹੈ ਕਿ ਸਿਸਟਰ ਨਵਦੀਪ ਕੌਰ ਨੇ, ਉਹਨਾਂ ਨੇ ਐਫ I R number ਤੇਈ ਡੇਟਡ ਵੀਹ ਇੱਕ ਦੋ ਹਜ਼ਾਰ ਚੌਵੀ ਸਿਟੀ ਜਗਰਾਉਂ ਦੇ ਵਿੱਚ ਕਰਾਈ ਸੀ, ਜਿਸ ਕਰਕੇ ਤਰੁਣ ਕੁਮਾਰ ਤੇ ਇਹਨਾਂ ਦੇ ਵਿੱਚ ਜਿਹੜੀ ਹੈਗੀ ਉਹ ਰੰਜਿਸ਼ ਹੈ।
ਉਹਨਾਂ ਨੂੰ ਡਰਾਉਣ ਲਈ, ਬਲੈਕਮੇਲ ਕਰਨ ਲਈ
ਸੀ ਕੋਈ ਆਪਸ ਚ ਕੁੜੀ ਮੁੰਡੇ ਦਾ, ਜਿਹੜੀ ਕੁੜੀ ਦੀ ਵਾਇਰਲ ਕੀਤੀ ਸੀ ਫੋਟੋਆਂ?
ਇਹਦੇ ਬਾਰੇ ਅਜੇ ਪੁੱਛਗਿੱਛ।
ਕਿ ਡਰਾਉਣ ਲਈ, ਅ, ਪੈਸੇ ਲੈਣ ਲਈ ਫਾਇਰ ਕੀਤੇ ਗਏ ਜੀ?
ਡਰਾਉਣ ਲਈ।
Thank you.